ਹਾਂ ਜੀ ਕੋਈ ਨਾਮ ਕਿਤੇ ਮੇਰਾ ਬੰਟੀ ਵਿਜਾਜੀ ਵਿਜੈ ਸਾਹਿਬ ਕੀ ਕਤਨਾ ਹੈ ਅੱਜ ਦੋ ਲੜਕੀਆਂ ਆ ਰਹੀਆਂ ਸੀ ਗਲੀ ਚੋਂ ਦੋਨਾਂ ਮਗਰ ਦੋ ਮੁੰਡੇ ਤੇ ਚੋਰ ਸੀਗੇ ਉਹਨਾਂ ਨੇ ਉਹਦਾ ਪਰਸ ਖੋਇਆ ਤੇ ਖਿੱਚ ਕੇ ਲੈ ਕੇ ਜਾਂਦੇ ਰਹੇ ਤੁਸੀਂ ਵੀਡੀਓ ਦੇਖਿਆ ਹੋਏਗਾ ਕਿ ਕੁੜੀ ਨੂੰ ਕਿੰਨਾ ਉਹ ਖਿੱਚ ਕੇ ਲੈ ਕੇ ਰੇੜ ਦੇ ਗਈ ਕੁੜੀ ਬਹੁਤ ਛੋਟਾ ਲੱਗਿਆ ਕੁੜੀ ਇਹਦੇ ਪੜਨਾ ਨਹੀਂ ਹੈ ਕਾਲਜ ਦੇ ਕੁੜੀਆਂ ਸੀ ਇਹ ਨਹੀਂ ਪਤਾ ਲੱਗਾ ਕੁੜੀਆਂ ਕਿੱਥੋਂ ਦੀਆਂ ਰੋਇਪੁਰ ਦੇ ਵਿੱਚ ਹਾਲਾਤ ਬਹੁਤ ਬੱਤ ਤੋਂ ਬੱਤਰ ਹੋ ਰਿਹਾ ਹੈ। ਜਿਵੇਂ ਦੇਖਦੇ ਹੋ ਲਗਾਤਾਰ ਇਹ ਜੀਨ ਬੰਦ ਹੋ ਰਿਹਾ ਹੈ। ਪਜੀ ਸ਼ਹਿਰ ਦੇ ਵਿੱਚ ਬਹੁਤ ਮਾੜੇ ਹਾਲਾਤ ਹੋ ਰਹੇ ਤਰ੍ਹਾਂ ਅੱਗੇ ਕਹਿ ਰਿਹਾ ਵੀ ਕੋਈ ਵਪਾਰੀ ਸੇਵ ਨਹੀਂ। ਕੋਈ ਤੁਸੀਂ ਇਹ ਦੇਖ ਸਕਦੇ ਹੋ ਅੱਗੇ ਸੋਨਾ ਲੋਕ ਆਮ ਪਾਉਂਦੇ ਹੁਣ 95% ਲੋਕਾਂ ਨੇ ਸੋਨਾ ਨਹੀਂ ਪਾਇਆ। 5% ਉਹੀ ਲੋਕ ਸੋਨਾ ਪਾਉਂਦੇ ਜਿਨ੍ਹਾਂ ਕੋ ਫੰਕਸ਼ਨ ਜਾਣਾ ਵਿਆਹ ਸ਼ਾਦੀ ਆ। ਇਹ ਹਾਲਾਤ ਹੋਏ ਪਏ ਨੇ ਲੋਕ ਇਹ ਡਰਦੇ ਨੇ ਦੁਕਾਨਾਂ ਜਲਦੀ ਬੰਦ ਕਰਕੇ ਚਲੇ ਜਾਂਦੇ ਆ ਕਿ ਵਾਰਦਾਤ ਨਾ ਹੋ ਜੇ। ਕਾਫੀ ਮਨਸੂਰ ਮੰਗ ਹੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਥਾਣੇ ਦੇ ਨਾਕੇ ਲਾਏ ਜਾਣ ਜਿਹੜੇ ਚੋਰ ਲੈ ਜਿਹੜੇ ਬਿਗੈਰ ਨੰਬਰ ਪਲੇਟ ਤੋਂ ਬਾਈਕ ਜਾ ਰਹੇ ਉਹਨਾਂ ਨੂੰ ਫੜੇ ਜਾਣ ਤੇ ਜਿੰਨੇ ਵੱਦ ਤੋਂ ਵੱਧ ਹੋ ਚੁੱਕੇ ਇਹ ਸ਼ਹਿਰ ਦੇ ਵਿੱਚ ਸਖਤੀ ਕੀਤੀ ਜਾਵੇ ਚੋਰਾ ਤੇ